ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ ਵਡਭਾਗੇ ਹੋ। ਅੱਜ ਕੱਤਕ ਦੇ ਮਹੀਨੇ ਦੀ ਪ੍ਰਾਰੰਭਤਾ ਨੂੰ ਮੁੱਖ ਰੱਖਦਿਆਂ ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਦੇ ਪਵਿੱਤਰ ਇਤਿਹਾਸਕ ਸਥਾਨਾਂ ਦੀਆਂ ਹਾਜ਼ਰੀਆਂ ਭਰਦਿਆਂ ਅੰਮ੍ਰਿਤ ਬਾਣੀ ਸਰਵਣ ਕਰਕੇ ਆਪ ਸੰਗਤਾਂ ਮਹਾਨ ਲਾਹੇ ਪ੍ਰਾਪਤ ਕਰ ਰਹੇ ਹੋ, ਵਡਭਾਗੇ ਹੋ। ਬਾਰਾਂ ਮਾਹ ਦੀ ਪਾਵਨ ਬਾਣੀ ਦੇ ਵਿੱਚ ਅੱਜ ਦੇ ਮਹੀਨੇ ਦੇ ਦੁਆਰਾ ਗੁਰੂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਮਿਹਰਾਮਤ ਕੀਤੀ। ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਗੁਰੂ ਪਾਤਸ਼ਾਹ ਕਹਿੰਦੇ ਵੀ ਵੇਖੋ, ਕੱਤਕ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ, ਜਿਹੜਾ ਤੇਰਾ ਪੱਖਾ ਬੰਦ ਕਰਾ ਦਿਓ, ਜਿਹੜਾ ਤੇਰਾ ਕੀਤਾ ਹੋਇਆ ਕਰਮ ਹੈ, ਕੀਤੇ ਹੋਏ ਕਰਮ ਨੂੰ ਤੇਰੇ ਨੂੰ ਖੁਦ ਤੈਨੂੰ ਆਪ ਭੁਗਤਣਾ ਪੈਣਾ। ਦੋਸ਼ ਨਾ ਕਾਹੂ ਜੋਗ, ਜਿਹੜਾ ਕੀਤਾ ਹੋਇਆ ਕਰਮ ਹੈ ਉਹਦਾ ਦੋਸ਼ ਕਿਸੇ ਦੂਜੇ ਤੇ ਨਾ ਦੇ। ਤੇ ਅੱਜ ਦੇ ਬਚਨ ਦੇ ਵਿੱਚ ਗੁਰੂ ਪਾਤਸ਼ਾਹ ਨੇ ਜਦੋਂ ਕਰਮਾਂ ਦੀ ਵਿਚਾਰ ਕੀਤੀ ਨਾ, ਦੋ ਵਿਚਾਰਾਂ ਇੱਥੇ ਗੁਰਮੁਖੋ ਚੇਤੇ ਰੱਖਣ ਵਾਲੀਆਂ ਨੇ ਵੀ ਇੱਕ ਤੇ ਕੁਝ ਕਰਮ ਉਹ ਹੁੰਦੇ ਨੇ ਜਿਨ੍ਹਾਂ ਦੇ ਬਾਬਤ ਮਨੁੱਖ ਨੂੰ ਪਤਾ ਨਹੀਂ ਹੁੰਦਾ, ਗਿਆਤ ਨਹੀਂ ਹੁੰਦਾ, ਸੋਝੀ ਨਹੀਂ ਹੁੰਦੀ ਤੇ ਉਹ ਬਖਸ਼ੇ ਜਾਂਦੇ ਨੇ। ਕੁਝ ਕਰਮ ਉਹ ਹੁੰਦੇ ਨੇ ਜਿਨ੍ਹਾਂ ਦੇ ਬਾਰੇ ਬੰਦੇ ਨੂੰ ਪਤਾ ਤੇ ਹੁੰਦਾ ਵੀ ਚੰਗਾ ਕੀ ਹੈ ਤੇ ਮਾੜਾ ਕੀ ਹੈ, ਪਰ ਫਿਰ ਵੀ ਕਰੀ ਜਾਂਦਾ ਤੇ ਉਹ ਗੁਰਮੁਖ ਪਿਆਰੇ ਫਿਰ ਕਦੇ ਬਖਸ਼ੇ ਨਹੀਂ ਜਾਂਦੇ। ਗੁਰੂ ਪਾਤਸ਼ਾਹ ਨੇ ਦੋਵੇਂ ਤਰ੍ਹਾਂ ਦੀ ਵਿਚਾਰ ਪਾਵਨ ਬਾਣੀ ਦੇ ਵਿੱਚ ਸਮਝਾਈ ਹੈ। ਜਿਵੇਂ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਉਦਾਹਰਨ ਹੈ, ਇੱਕ ਛੋਟਾ ਜਿਹਾ ਬੱਚਾ ਆਪਣੇ ਪਿਤਾ ਦੇ ਗੋਦ ਵਿੱਚ ਖੇਡਦਾ, ਅਚੇਤ ਹੈ, ਉਹਨੂੰ ਸੋਝੀ ਕੋਈ ਨਹੀਂ। ਕਈ ਵਾਰੀ ਉਹ ਆਪਣੇ ਪਿਓ ਦੀ ਦਾੜ੍ਹੀ ਨੂੰ ਵੀ ਹੱਥ ਪਾ ਲੈਂਦਾ, ਕਈ ਵਾਰੀ ਉਹ ਆਪਣੇ ਵੱਲੋਂ ਸਿਰ ਦੇ ਵਾਲਾਂ ਨੂੰ ਵੀ ਹੱਥ ਪਾ ਲੈਂਦਾ ਤੇ ਪਿਤਾ ਉਹਨੂੰ ਸਗੋਂ ਲਾਡ ਕਰਦਾ। ਉਹੀ ਬੱਚਾ ਜਦੋਂ ਵੀਹ ਸਾਲਾਂ ਦਾ, ਇੱਕੀ ਸਾਲਾਂ ਦਾ ਹੋ ਕੇ ਆਪਣੇ ਪਿਓ ਦੀ ਦਾੜ੍ਹੀ ਨੂੰ ਹੱਥ ਪਾਉਂਦਾ ਤੇ ਪਿਓ ਬੇਦਖਲ ਕਰਨ ਵਾਸਤੇ ਤਿਆਰ ਹੋ ਜਾਂਦਾ। ਉਸ ਪਿਤਾ ਨੂੰ ਪੁੱਛੀਏ ਵੀ ਤੇਰੀ ਉਹੀ ਦਾੜ੍ਹੀ ਹੈ, ਉਹੀ ਤੇਰਾ ਪੁੱਤਰ ਹੈ, ਤੇ ਉਦੋਂ ਤੂੰ ਇਹਨੂੰ ਲਾਡ ਕਰਦਾ ਸੀ, ਪਰ ਅੱਜ ਤੂੰ ਇਹਨੂੰ ਬੇਦਖਲ ਕਰਨ ਵਾਸਤੇ ਤਿਆਰ ਹੋ ਗਿਆ। ਪਿਤਾ ਇਸ ਗੱਲ ਦਾ ਜਵਾਬ ਦੇਵੇਗਾ ਵੀ ਜਦੋਂ ਇਹ ਮੇਰੀ ਦਾੜ੍ਹੀ ਨੂੰ ਛੋਟਾ ਹੁੰਦਾ ਹੱਥ ਪਾਉਂਦਾ ਸੀ, ਉਦੋਂ ਬੱਚਾ ਸੀ, ਉਦੋਂ ਅਚੇਤ ਸੀ, ਉਦੋਂ ਇਹਨੂੰ ਸੋਝੀ ਨਹੀਂ ਸੀ, ਪਰ ਹੁਣ ਤੇ ਇਹਨੂੰ ਪਤਾ ਹੈ ਨਾ। ਹੁਣ ਇਹਨੂੰ ਪਤਾ ਹੋਣ ਦੇ ਬਾਵਜੂਦ ਵੀ ਜੋ ਇਹਨੇ ਕੁਕਰਮ ਕੀਤਾ ਹੈ, ਇਸ ਕਰਕੇ ਇਹ ਬਖਸ਼ਿਆ ਨਹੀਂ ਜਾਵੇਗਾ। ਦੋਵੇਂ ਤਰ੍ਹਾਂ ਦੀ ਵਿਚਾਰ ਗੁਰੂ ਪਾਤਸ਼ਾਹ ਨੇ ਪਾਵਨ ਬਾਣੀ ਵਿੱਚ ਦਿੱਤੀ। ਜੈਸਾ ਬਾਲਕ ਭਾਏ ਸੁ ਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁਰ ਪਿਤਾ ਗਲ ਲਾਵੈ।
ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਜੇ ਕੋਈ ਸੋਝੀ ਨਹੀਂ ਕਰਮ ਦੇ ਬਾਰੇ ਵੀ ਚੰਗਾ ਕੀ ਹੈ, ਮਾੜਾ ਕੀ ਹੈ, ਤੇ ਗੁਰੂ ਦੇ ਦਰ ਤੇ ਬਖਸ਼ਿਆ ਜਾਵੇਗਾ। ਪਰ ਹਾਂ, ਜਦੋਂ ਪਤਾ ਲੱਗ ਗਿਆ, ਪਤਾ ਹੋਣ ਦੇ ਬਾਵਜੂਦ ਵੀ ਜੇਕਰ ਕੋਈ ਕਰਮ ਕਰਦਾ, ਫਿਰ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਵਿੱਚ ਇੱਕ ਬਾਬਾ ਕਬੀਰ ਜੀ ਦਾ ਬਚਨ ਹੈ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਬਾਬਾ ਜੀ ਕਹਿੰਦੇ ਜਦੋਂ ਜਾਣਦਾ ਹੈ ਨਾ, ਜਾਣਦਿਆਂ ਹੋਇਆਂ ਵੀ ਜੇਕਰ ਔਗਣ ਕਰਦਾ ਤੇ ਫਿਰ ਉਦੋਂ ਬਖਸ਼ਿਆ ਨਹੀਂ ਜਾਵੇਗਾ। ਦੇਖੋ, ਸਮਾਜ ਦੇ ਵਿੱਚ ਦੁਨੀਆ ਦੇ ਬੜੇ ਧਾਰਮਿਕ ਗ੍ਰੰਥ ਨੇ, ਜਿਵੇਂ ਗੀਤਾ ਕਹਿੰਦੀ ਆ ਵੀ ਕਰਮ ਕਰੋ, ਫਲ ਦੀ ਇੱਛਾ ਨਾ ਰੱਖੋ, ਫਲ ਪਰਮਾਤਮਾ ਦੇਵੇਗਾ। ਦੁਨੀਆ ਦੇ ਤਮਾਮ ਧਾਰਮਿਕ ਗ੍ਰੰਥਾਂ ਨੇ ਗੁਰਮੁਖ ਪਿਆਰਿਓ ਕਰਮ ਦੀ ਗੱਲ ਕੀਤੀ ਵੀ ਮਨੁੱਖ ਨੂੰ ਕਰਮ ਕਰਨਾ ਚਾਹੀਦਾ, ਪਰ ਇਹ ਬਹੁਤ ਕਿਸੇ ਨੇ ਘੱਟ ਦੱਸਿਆ ਵੀ ਕਰਮ ਕਰਨਾ ਕਿਹੋ ਜਿਹਾ ਚਾਹੀਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਤੱਤ ਦੀ ਗੱਲ ਕਰਦੀ ਹੈ ਵੀ ਮਨੁੱਖ ਨੇ ਕਿਹੜਾ ਕਰਮ ਤਿਆਗਣਾ ਤੇ ਕਿਹੜਾ ਕਰਮ ਕਰਨਾ। ਹੁਣ ਦੇਖੋ, ਪੈਰ ਪੈਰ ਤੇ ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਸੁਚੇਤ ਨਹੀਂ ਕਰਦੀ। ਕਿਤੇ ਗੁਰੂ ਪਾਤਸ਼ਾਹ ਸੁਚੇਤ ਕਰਦੇ ਨੇ ਵੀ ਆਹ ਕਰਮ ਕਰਨਾ, ਆਹ ਕਰਮ ਨਾ ਕਰੀਂ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਕਿਸੇ ਦਾ ਪਰਾਇਆ ਹੱਕ ਨਾ ਖਾ ਲਵੀਂ, ਕਿਸੇ ਦਾ ਪਰਾਇਆ ਹੱਕ ਖਾਣਾ ਇਹੋ ਜਿਹਾ ਕਰਮ ਨਾ ਕਰੀਂ, ਕਿਹੋ ਕਿਸੇ ਦਾ ਪਰਾਇਆ ਹੱਕ ਖਾਣਾ ਇੱਕ ਮੁਰਦਾ ਖਾਣ ਦੇ ਬਰਾਬਰ ਹੈ। ਹੁਣ ਉਂਝ ਬੰਦਾ ਕਹੇ ਵੀ ਮੈਂ ਤੇ ਜੀ ਮਾਸ ਨਹੀਂ ਖਾਂਦਾ, ਪਰ ਲੋਕਾਂ ਦਾ ਗਲ ਕੱਟ ਕੇ ਬੰਦਾ ਖਾਣ ਤੋਂ ਗੁਰਮੁਖੋ ਗੁਰੇਜ਼ ਨਾ ਕਰੇ। ਗੁਰੂ ਪਾਤਸ਼ਾਹ ਕਹਿੰਦੇ ਮਾਸ ਤੇ ਨਹੀਂ ਖਾਂਦਾ, ਚੰਗੀ ਗੱਲ ਹੈ, ਪਰ ਜਿਹੜਾ ਕਿਸੇ ਦਾ ਪਰਾਇਆ ਹੱਕ ਖਾ ਲਿਆ ਉਹ ਤੇ ਬੰਦਾ ਖਾਣ ਦੇ ਬਰਾਬਰ ਹੈ, ਉਹ ਤੇ ਵੱਡਾ ਪਾਪੀ ਬਣ ਗਿਆ। ਉਸ ਸੂਅਰ ਉਸ ਗਾਏ। ਤੇ ਗੁਰਮੁਖ ਪਿਆਰਿਓ, ਜਿਵੇਂ ਗੁਰੂ ਪਾਤਸ਼ਾਹ ਨੇ ਕਿਹਾ ਵੀ ਵੇਦ ਪੜ੍ਹਿਆ ਮੁਖ ਮੀਠੀ ਬਾਣੀ, ਜੀਆਂ ਕੋਹਤ ਨਾ ਸੰਗੇ ਪ੍ਰਾਣੀ। ਹਜ਼ੂਰ ਨੇ ਦੱਸਿਆ ਨਾ ਵੀ ਕਰਮ ਕਿਹੜਾ ਕਰਨਾ ਤੇ ਕਿਵੇਂ ਕਰਨਾ। ਕਦੇ ਗੁਰੂ ਪਾਤਸ਼ਾਹ ਨੇ ਪਾਵਨ ਬਾਣੀ ਵਿੱਚ ਕਿਹਾ ਵੀ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਸੁਖ ਹੋਏ ਭਾਈ ਮੀਤ। ਕਿਸੇ ਦਾ ਬੁਰਾ ਨਾ ਕਰੀਂ, ਇੱਥੋਂ ਤੱਕ ਵੀ ਜੇਕਰ ਕੋਈ ਬੁਰਾ ਵੀ ਹੈ, ਮਾੜਾ ਵੀ ਹੈ, ਉਹਦਾ ਵੀ ਭਲਾ ਕਰਿਆ ਕਰ। ਬਾਬਾ ਜੀ ਦਾ ਵਚਨ ਪੜ੍ਹਦੇ ਆ ਨਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਬਾਬਾ ਜੀ ਕਹਿੰਦੇ ਵੀ ਜੇ ਚੰਗਿਆਂ ਦਾ ਭਲਾ ਕਰਨ ਵਾਲੇ ਤੇ ਇੱਥੇ ਬੜੇ ਨੇ, ਗੱਲ ਤੇ ਤਾਂ ਬਣੇ ਜੇਕਰ ਕਿਸੇ ਬੁਰੇ ਦਾ ਵੀ ਭਲਾ ਕਰ ਦਵੇਂ। ਬੁਰੇ ਦਾ ਵੀ ਭਲਾ ਕਰਿਆ ਕਰ। ਪਰ ਸਾਡੀ ਸਮਾਜ ਦੀ ਬਿਰਤੀ ਇਹ ਹੋ ਚੁੱਕੀ ਹੈ ਵੀ ਜਦੋਂ ਗੁਰਮੁਖ ਪਿਆਰਿਓ ਗੱਲ ਆਉਂਦੀ ਹੈ ਕਿਸੇ ਦਾ ਭਲਾ ਕਰਨ ਦੀ, ਤੇ ਬੰਦਾ ਕਹਿੰਦਾ ਵੀ ਮੈਂ ਪਿੱਛੇ ਹੀ ਰਹਾਂ, ਕੋਈ ਹੋਰ ਹੀ ਕਰ ਜਾਵੇ। ਜਦੋਂ ਗੱਲ ਆਉਂਦੀ ਹੈ ਨਾ ਬੁਰਾ ਕਰਨ ਦੀ, ਤੇ ਬੰਦਾ ਕਹਿੰਦਾ ਵੀ ਸਭ ਤੋਂ ਪਹਿਲਾਂ ਨੰਬਰ ਮੇਰਾ ਲੱਗੇ, ਸਭ ਤੋਂ ਪਹਿਲਾਂ ਸ਼ੁਰੂਆਤ ਮੈਂ ਕਰਾਂ। ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ। ਇੱਥੇ ਬੁਰਿਆਂ ਦਾ ਭਲਾ ਕਰਨ ਦੀ ਗੱਲ ਤੇ ਛੱਡੋ, ਇੱਥੇ ਤੇ ਬੰਦੇ ਚੰਗਿਆਂ ਦਾ ਭਲਾ ਕਰਕੇ ਰਾਜੀ ਨਹੀਂ, ਇੱਥੇ ਤੇ ਕੋਈ ਚੰਗਿਆਂ ਦਾ ਭਲਾ ਕਰਨ ਵਾਸਤੇ ਤਿਆਰ ਨਹੀਂ। ਉਹ ਜਿਵੇਂ ਇੱਕ ਬੰਦਾ ਦਲਦਲ ਦੇ ਕਿਨਾਰੇ ਖਲੋਤਾ ਸੀ ਨਾ, ਪਿੱਛੋਂ ਆ ਕੇ ਕਿਸੇ ਨੇ ਧੱਕਾ ਦੇ ਦਿੱਤਾ।
ਉਹ ਬੰਦਾ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ। ਜਿਹੜਾ ਦਲਦਲ ਦੇ ਵਿੱਚ ਡਿੱਗਿਆ ਬੰਦਾ, ਤੇ ਉਹਨੇ ਧੱਕਾ ਦੇਣ ਵਾਲੇ ਨੂੰ ਕਿਹਾ ਵੀ ਆਪਣਾ ਮੂੰਹ ਤੇ ਵਿਖਾ ਜਾ। ਉਹ ਕਹਿਣ ਲੱਗਾ, ਮੂੰਹ ਵੇਖ ਕੇ ਕੀ ਕਰੇਗਾ? ਕਹਿਣ ਲੱਗਾ, ਮੈਂ ਮੂੰਹ ਇਸ ਕਰਕੇ ਵੇਖਣਾ, ਮੈਨੂੰ ਪਤਾ ਤੇ ਲੱਗੇ ਵੀ ਮੈਂ ਤੇਰਾ ਭਲਾ ਕਦੋਂ ਕੀਤਾ ਸੀ। ਇਹਦਾ ਭਾਵ ਪਤਾ ਕੀ ਹੈ? ਇਹਦਾ ਭਾਵ ਇਹ ਹੈ ਵੀ ਲੋਕੀ ਅੱਜ ਕੱਲ੍ਹ ਧੱਕੇ ਉਹਨਾਂ ਨੂੰ ਮਾਰਦੇ ਨੇ ਜਿਹੜਾ ਕੋਈ ਕਿਸੇ ਦਾ ਭਲਾ ਕਰਦਾ, ਭਲਾ ਕਰਨ ਵਾਲਿਆਂ ਨੂੰ ਧੱਕੇ ਪੈਂਦੇ ਨੇ। ਤੇ ਹੁਣ ਬਾਬਾ ਜੀ ਨੇ ਹਰ ਇੱਕ ਗੁਰਮੁਖ ਪਿਆਰਿਓ ਕਦਮ ਕੰਮ ਕਦਮ ਤੇ ਦੱਸਿਆ, ਕਹਿਣ ਲੱਗੇ ਵੀ ਕਰਮ ਕਿਵੇਂ ਦਾ ਕਰਨਾ, ਕਿਹੋ ਜਿਹਾ ਕਰਮ ਕਰਨਾ। ਫਰੀਦਾ ਬੁਰੇ ਦਾ ਭਲਾ ਕਰ, ਕਿੰਨੇ ਆਪਾਂ ਬਚਨ ਪੜ੍ਹਦੇ ਆਂ। ਫਰੀਦਾ ਜਿਨੀ ਕੰਮੀ ਨਾਹੀ ਗੁਣ ਸੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਕਦੇ ਬਾਬਾ ਜੀ ਨੇ ਕਿਹਾ ਵੀ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਗੁਰੂ ਪਾਤਸ਼ਾਹ ਨੇ ਇੱਕ ਇੱਕ ਕਰਮ ਦੱਸਿਆ ਵੀ ਕਿਹੜਾ ਕਰਮ ਕਿਵੇਂ ਕਰਨਾ। ਫਲ ਤਾਵੇਹੋ ਪਾਈਐ ਜਾਵੇਹੀ ਕਾਰ ਕਮਾਈਐ। ਕਦੇ ਗੁਰੂ ਪਾਤਸ਼ਾਹ ਨੇ ਕਿਹਾ ਵੀ ਫਰੀਦਾ ਲੋੜੈ ਦਾਖ ਬਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਗੁਰੂ ਪਾਤਸ਼ਾਹ ਨੇ ਕੋਈ ਸਵਾਲ ਦਾ ਜਵਾਬ ਗੁਰਮੁਖ ਪਿਆਰਿਓ ਛੱਡਿਆ ਹੀ ਕੋਈ ਨਹੀਂ। ਇੱਕ ਇੱਕ ਕਰਮ ਦੇ ਬਾਬਤ ਦਾ ਇੱਕ ਮੈਂ ਬੇਨਤੀ ਹੋਰ ਕਰਾਂ, ਮੰਨ ਲਓ ਗੁਰਮੁਖ ਪਿਆਰਿਓ ਕਿਸੇ ਦੀ ਬਿਰਤੀ ਭੈੜੀ ਹੈ, ਕਿਸੇ ਦੀ ਬਿਰਤੀ ਚੰਗੀ ਨਹੀਂ, ਸੁਭਾਅ ਅਤੇ ਬਿਰਤੀ ਠੀਕ ਨਹੀਂ, ਗੁਰੂ ਦੇ ਕੋਲ ਹਾਲੇ ਉਹ ਨਹੀਂ ਆਇਆ। ਜਦੋਂ ਉਹ ਗੁਰੂ ਦੇ ਕੋਲ ਆ ਗਿਆ, ਉਹਦੀ ਬਿਰਤੀ ਦੇ ਵਿੱਚ, ਸੁਭਾਅ ਦੇ ਵਿੱਚ ਤਬਦੀਲੀ ਆਉਣੀ ਚਾਹੀਦੀ ਹੈ। ਜੇਕਰ ਗੁਰੂ ਦੇ ਕੋਲ ਆ ਕੇ ਵੀ ਮਨੁੱਖ ਦੀ ਬਿਰਤੀ ਅਤੇ ਸੁਭਾਅ ਦੇ ਵਿੱਚ ਤਬਦੀਲੀ ਨਹੀਂ ਆਈ, ਤੇ ਫਿਰ ਹੋਰ ਕੋਈ ਅਜਿਹੀ ਥਾਂ ਨਹੀਂ ਜਿੱਥੇ ਉਹਦੀ ਬਿਰਤੀ ਅਤੇ ਸੁਭਾਅ ਦੇ ਵਿੱਚ ਤਬਦੀਲੀ ਹੋ ਸਕੇ। ਬਾਬਾ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਤੱਤੀ ਤੋਏ ਨਾ ਪਲਵੈ ਜੇ ਜਲ ਟੁੱਭੀ ਦੇ, ਮੈਂ ਦੁਹਾਗਣ ਰੱਬ ਦੀ ਝੋਰੇਂਦੀ ਝੋਰੇ। ਬਾਬਾ ਜੀ ਕਹਿੰਦੇ ਵੀ ਫਸਲ ਹੁੰਦੀ ਆ ਨਾ ਫਸਲ, ਫਸਲ ਜੇਕਰ ਧੁੱਪ ਦੇ ਵਿੱਚ ਸੜਦੀ ਹੋਵੇ, ਉਹਦਾ ਇਲਾਜ ਹੈ ਵੀ ਉਹਨੂੰ ਪਾਣੀ ਮਿਲ ਜਾਵੇ। ਜੇ ਪਾਣੀ ਮਿਲ ਜਾਵੇ ਤੇ ਸੁੱਕਦੀ ਹੋਈ ਬਚ ਜਾਂਦੀ ਹੈ, ਪਰ ਜੇਕਰ ਪਾਣੀ ਦੀ ਮਾਰ ਪੈ ਜਾਵੇ ਉਹਦਾ ਇਲਾਜ ਕੋਈ ਨਹੀਂ। ਜਿਹੜਾ ਗੁਰੂ ਤੋਂ ਪਰੇ ਕੋ ਕਰਮ ਕਰਦਾ, ਗੁਰੂ ਤੋਂ ਪਰੇ ਭੈੜੀ ਬਿਰਤੀ ਭੈੜਾ ਸੁਭਾਅ ਰੱਖ ਕੇ ਬੈਠਾ, ਉਹਦਾ ਇਲਾਜ ਹੈ ਵੀ ਗੁਰੂ ਦੇ ਦਰ 'ਤੇ ਆ ਗਿਆ ਤੇ ਬਖਸ਼ਿਆ ਜਾਵੇਗਾ। ਪਰ ਜੇਕਰ ਗੁਰੂ ਦੇ ਦਰ 'ਤੇ ਆ ਕੇ ਵੀ ਉਹਨੇ ਬਿਰਤੀ ਉਹੀ ਨਹੀਂ ਉਹੀ ਰੱਖੀ, ਉਹਦਾ ਸੁਭਾਅ ਕੁਰਖਤ ਉਹੀ ਰਿਹਾ, ਬਿਰਤੀ ਉਹੀ ਰਹੀ, ਬਾਬਾ ਜੀ ਕਹਿਣ ਲੱਗੇ ਵੀ ਫਿਰ ਗੁਰੂ ਤੋਂ ਬਿਨਾਂ ਹੋਰ ਕਿਹੜੀ ਜਗ੍ਹਾ ਹੈ ਜਿੱਥੇ ਉਹ ਬਖਸ਼ਿਆ ਜਾਵੇਗਾ। ਬੜੇ ਅਜਿਹੇ ਲੋਕ ਵੇਖੇ ਨੇ ਜਿਨ੍ਹਾਂ ਦਾ ਸੁਭਾਅ ਅੱਜ ਤੋਂ ਦਸ ਸਾਲ ਪਹਿਲਾਂ ਵੀ ਉਹ ਤੇ ਅੱਜ ਵੀ ਗੁਰਮੁਖ ਪਿਆਰਿਓ ਉਹ। ਤੇ ਇਸੇ ਕਰਕੇ ਸ਼ਾਇਦ ਬਾਬਾ ਜੀ ਨੇ ਕਿਹਾ ਵੀ ਤੈਂ ਨਰ ਕਿਆ ਪੁਰਾਣ ਸੁਣ ਕੀਨਾ, ਅੰਨ ਭਾਵਣੀ ਭਗਤ ਨਹੀਂ ਉਪਜੀ, ਭੂਖੇ ਦਾਨ ਨਾ ਦੀਨਾ। ਮੈਂ ਬੇਨਤੀ ਕਰਾਂ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਬਚਨ ਨੇ, ਇੱਕ ਵਿਦਵਾਨ ਦਾ ਬਚਨ ਹੈ, ਕੋਈ ਰੋਂਦਾ ਹਸਾਇਆ ਈ ਤੇ ਦੱਸ ਖਾਂ, ਕੋਈ ਡੁੱਬਦਾ ਬਚਾਇਆ ਈ ਤੇ ਦੱਸ ਖਾਂ, ਪਾਟਾ ਜ਼ਖਮ ਕਦੇ ਨਹੀਂ ਸੀਤਾ, ਨਿਰੀ ਮਾਲਾ ਫੇਰੀ ਤੇ ਕੱਖ ਨਹੀਂ ਕੀਤਾ। ਉਂਝ ਬੰਦਾ ਕਹੇ ਜੀ ਮੈਂ ਤੇ ਅੰਮ੍ਰਿਤ ਵੇਲੇ ਉੱਠਦਾ ਜੀ, ਉਂਝ ਬੰਦਾ ਕਹੇ ਮੈਂ ਤਾਂ ਜੀ ਪੰਜ ਬਾਣੀਆਂ ਦਾ ਨਿਤਨੇਮ ਵੀ ਕਰਦਾ, ਉਂਝ ਬੰਦਾ ਕਹੇ ਮੈਂ ਤੇ ਸੇਵਾ ਬੜੀ ਕਰਦਾ। ਬਾਬਾ ਜੀ ਕਹਿੰਦੇ ਉਹ ਕਾਹਦਾ ਧਰਮੀ, ਕਿਸੇ ਗਰੀਬ ਨੂੰ ਵੇਖ ਕੇ ਕਦੇ ਭਲਾ ਕਰਿਆ? ਨਿਰੀ ਮਾਲਾ ਫੇਰੀ ਤੇ ਕੱਖ ਨਹੀਂ ਕੀਤਾ। ਤੇਰੇ ਮਨ ਦੇ ਅੰਦਰ ਕਦੇ ਦਇਆ ਪੈਦਾ ਹੋਈ ਹੈ? ਕਦੇ ਬੁਰੇ ਦਾ ਭਲਾ ਕਰਕੇ ਨਹੀਂ ਵੇਖਿਆ, ਕਦੇ ਕਿਸੇ ਗਰੀਬ ਦਾ ਪੇਟ ਭਰ ਕੇ ਨਹੀਂ ਵੇਖਿਆ, ਕਦੇ ਕਿਸੇ ਨੰਗੇ ਨੂੰ ਵੇਖ ਕੇ ਕੱਪੜਾ ਦੇ ਕੇ ਨਹੀਂ ਵੇਖਿਆ। ਅੰਦਰ ਤੇਰਾ ਕੁਰਖਤਤਾ ਦੇ ਨਾਲ ਭਰਿਆ ਪਿਆ, ਕਾਹਦਾ ਧਰਮੀ? ਕੋਈ ਰੋਂਦਾ ਹਸਾਇਆ ਹੀ ਸੀ ਤਾਂ ਦੱਸ ਖਾਂ, ਕੋਈ ਡੁੱਬਦਾ ਬਚਾਇਆ ਈ ਤੇ ਦੱਸ ਖਾਂ। ਪਾਟਾ ਜ਼ਖਮ ਕਦੇ ਨਹੀਂ ਸੀਤਾ, ਨਿਰੀ ਮਾਲਾ ਫੇਰੀ ਤੇ ਕੱਖ ਨਹੀਂ ਕੀਤਾ। ਕਿਉਂਕਿ ਧਰਮ ਦੇ ਦੋ ਅੰਗ ਨੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਥੇ ਇਹ ਨਹੀਂ ਵੀ ਰੱਬ ਰੱਬ ਹੀ ਕਰਨਾ, ਰੱਬ ਰੱਬ ਕਰਨ ਦੇ ਨਾਲ ਮਨੁੱਖ ਦਾ ਗੁਰਮੁਖ ਪਿਆਰਿਓ ਕਰਮ ਵੀ ਸ਼ੁੱਧ ਹੋਣਾ ਚਾਹੀਦਾ, ਕਿਉਂਕਿ ਰੱਬ ਦੀ ਦਰਗਾਹ ਦੇ ਵਿੱਚ ਮਨੁੱਖ ਦਾ ਕਰਮ ਵੇਖਿਆ ਜਾਣਾ ਵੀ ਮਨੁੱਖ ਨੇ ਕਰਮ ਕਿਹੋ ਜਿਹਾ ਕੀਤਾ। ਹੁਣ ਬੜੇ ਬੰਦੇ ਅਜਿਹੇ ਨੇ ਜਿਹੜੇ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਕਹਿਣਗੇ ਤੇ ਜਦੋਂ ਬੈਠੇ ਹੁੰਦੇ ਨੇ ਆਪਣੇ ਕੱਪੜੇ ਦੀ ਦੁਕਾਨ ਦੇ ਵਿੱਚ, ਜਦੋਂ ਆਉਂਦਾ ਗਾਹਕ ਤੇ ਸੌ ਰੁਪਏ ਵਾਲਾ ਕੱਪੜਾ ਪੰਜ ਸੌ ਰੁਪਏ ਦੇ ਵਿੱਚ ਵੇਚਦੇ ਨੇ, ਠੱਗੀ ਲਾਉਂਦੇ ਨੇ ਨਾ, ਪਰਪੰਚ ਕਰਦੇ ਨੇ, ਠੱਗੀ ਲਾਉਂਦੇ ਨੇ। ਬਾਬਾ ਜੀ ਕਹਿੰਦੇ ਕੀ ਕਰੇਗੀ ਤੇਰੀ ਜਪਜੀ ਸਾਹਿਬ ਪੜ੍ਹੀ ਹੋਈ, ਕੀ ਕਰੇਗੀ ਤੇਰੀ ਮਾਲਾ ਦੇ ਮਣਕੇ ਫੇਰੇ ਹੋਏ, ਜਦੋਂ ਤੇਰਾ ਕਰਮ ਹੀ ਸ਼ੁੱਧ ਨਹੀਂ। ਸ਼੍ਰੇਸ਼ਟ ਹਰ ਕੋ ਨਾਮ ਜਪ ਨਿਰਮਲ ਕਰਮ। ਤੇ ਬਾਬਾ ਜੀ ਨੇ ਕਿਹਾ ਵੀ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਕਹਿਣ ਲੱਗੇ ਉੱਥੇ ਇਹ ਨਹੀਂ ਵੇਖਿਆ ਜਾਣਾ, ਉੱਥੇ ਮਨੁੱਖ ਦੇ ਅਮਲ ਵੇਖੇ ਜਾਣੇ ਨੇ। ਸਮਾਂ ਘੱਟ ਆ, ਮੈਂ ਇੱਕ ਬੇਨਤੀ ਕਰਾਂ। ਪਸਰੂਰ ਦੇ ਇੱਕ ਮੀਆਂ ਮਿੱਠਾ ਹੋਏ ਨੇ, ਉਹਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਕਿਹਾ ਸੀ, ਕਹਿਣ ਲੱਗਾ ਵੀ ਗੁਰੂ ਪਾਤਸ਼ਾਹ, ਪਹਿਲਾ ਨਾਉ ਖੁਦਾਏ ਦਾ, ਦੂਜਾ ਨਾਉ ਰਸੂਲ, ਪਹਿਲਾ ਨਾਉ ਖੁਦਾਏ ਦਾ, ਦੂਜਾ ਨਾਉ ਰਸੂਲ, ਨਾਨਕ ਕਲਮਾ ਜੇ ਪੜ੍ਹੇ ਤਾਂ ਦਰਗਹਿ ਪਵੈ ਕਬੂਲ। ਕਹਿੰਦਾ ਬਾਬਾ ਜੀ ਪਹਿਲਾ ਨਾਮ ਅਸੀਂ ਲੈਂਦੇ ਹਾਂ, ਮੁਸਲਮਾਨ ਪਹਿਲਾ ਨਾਮ ਲਵੇ ਖੁਦਾ ਦਾ ਤੇ ਦੂਜਾ ਨਾਮ ਲਵੇ ਆਪਣੇ ਰਸੂਲ ਦਾ, ਹਜ਼ਰਤ ਮੁਹੰਮਦ ਸਾਹਿਬ ਦਾ, ਤੇ ਤੀਸਰਾ ਕਹਿਣ ਲੱਗਾ ਵੀ ਕਲਮਾ ਜਿਹੜਾ ਪੜ੍ਹਦਾ ਤੇ ਫਿਰ ਕਲਮਾ ਪੜ੍ਹਨ ਵਾਲਾ ਮੁਸਲਮਾਨ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਵਾਬ ਦਿੱਤਾ, ਕਹਿਣ ਲੱਗੇ ਮੀਆਂ ਮਿੱਠਾ ਜੀ, ਪਹਿਲਾ ਨਾਉ ਖੁਦਾਏ ਦਾ, ਪਹਿਲਾਂ ਖੁਦਾ ਦਾ ਨਾਮ ਹੀ ਲੈਣਾ, ਤੇ ਦਰ ਦਰਬਾਨ ਰਸੂਲ, ਤੇ ਇੱਕ ਹਜ਼ਰਤ ਮੁਹੰਮਦ ਦੀ ਗੱਲ ਨਹੀਂ, ਉਹਦੇ ਦਰ ਤੇ ਪਤਾ ਨਹੀਂ ਕਿੰਨੇ ਹਜ਼ਰਤ ਮੁਹੰਮਦ ਸਾਹਿਬ ਖਲੋਤੇ ਹੋਣਗੇ। ਪਹਿਲਾ ਨਾਉ ਖੁਦਾਏ ਦਾ, ਦਰ ਦਰਬਾਨ ਰਸੂਲ, ਤੇ ਸ਼ੇਖਾ ਨੀਅਤ ਰਾਸ ਕਰ ਤਾਂ ਦਰਗਹਿ ਪਵੈ ਕਬੂਲ। ਇਕੱਲਿਆਂ ਕਲਮਾ ਪੜ੍ਹਨ ਦੇ ਨਾਲ ਹੀ ਗੱਲ ਨਹੀਂ ਬਣਨੀ, ਇਕੱਲਿਆਂ ਜਪਜੀ ਸਾਹਿਬ ਕਰਨ ਦੇ ਨਾਲ ਗੱਲ ਨਹੀਂ ਬਣਨੀ, ਤੇਰੀ ਅੰਦਰ ਦੀ ਨੀਅਤ ਵੀ ਰਾਸ ਹੋਣੀ ਚਾਹੀਦੀ ਹੈ, ਅੰਦਰ ਵੀ ਤੇਰਾ ਸ਼ੁੱਧ ਹੋਣਾ ਚਾਹੀਦਾ, ਜੀਉ ਨਿਰਮਲ ਬਾਹਰੋਂ ਨਿਰਮਲ। ਤੇ ਬਾਬਾ ਜੀ ਨੇ ਤੇ ਕਿਹਾ ਵੀ ਘਰ ਬੈਠਿਆਂ ਸੌ ਪਾਈਐ ਜੇ ਨੀਅਤ ਰਾਸ ਕਰੇ, ਜੇ ਤੇਰੀ ਨੀਅਤ ਚੰਗੀ ਹੋਵੇ।
ਤੇ ਜੇਕਰ ਤੇਰੀ ਨੀਅਤ ਸ਼ੁੱਧ ਹੋਵੇ ਤੇ ਘਰ ਬੈਠਿਆਂ ਤੈਨੂੰ ਮਾਲਕ ਦੀ ਪ੍ਰਾਪਤੀ ਹੋ ਸਕਦੀ ਹੈ। ਬਾਬਾ ਜੀ ਨੇ ਕਿਹਾ ਵੀ ਸ਼ੇਖਾ ਨੀਅਤ ਰਾਸ ਕਰ ਤਾਂ ਦਰਗਾਹ ਪਵੈ ਕਬੂਲ। ਕਹਿੰਦੇ ਆਪਣਾ ਕਰਮ ਵੀ ਵੇਖ। ਹੁਣ ਔਰੰਗਜ਼ੇਬ ਸੀ, ਔਰੰਗਜ਼ੇਬ ਕੁਰਾਨ ਮਜੀਦ ਵੀ ਪੜ੍ਹਦਾ ਸੀ, ਧਰਮ ਦੇ ਸਾਰੇ ਕਰਮ ਕਰਦਾ ਸੀ, ਪਰ ਸਤਿਗੁਰੂ ਪਾਤਸ਼ਾਹ ਨੇ ਜ਼ਫਰਨਾਮੇ ਵਿੱਚ ਲਿਖਿਆ ਵੀ ਤੂੰ ਅਧਰਮੀ ਹੈ। ਉਹਦਾ ਕਾਰਨ ਇਹੀ ਸੀ ਵੀ ਆ ਜਿੰਨੇ ਵੀ ਤੂੰ ਧਰਮ ਦੇ ਕਰਮ ਕਰਦਾ ਨਾ, ਸਾਰੇ ਜਿੰਨੇ ਵੀ ਭਾਵੇਂ ਮਾਲਾ ਫੇਰਦਾ, ਤਸਬੀਹ ਫੇਰਦਾ, ਭਾਵੇਂ ਕੁਰਾਨ ਮਜੀਦ ਪੜ੍ਹਦਾ, ਇਹਨਾਂ ਦੇ ਬਾਵਜੂਦ ਤੂੰ ਧਰਮੀ ਨਹੀਂ, ਕਿਉਂਕਿ ਤੇਰੇ ਕਰਮ ਚੰਗੇ ਨਹੀਂ, ਤੂੰ ਅਮਲ ਚੰਗੇ ਨਹੀਂ ਕਰ ਰਿਹਾ। ਹਿੰਦੂਆਂ ਨੂੰ ਤੂੰ ਖਤਮ ਕਰ ਦਿੱਤਾ, ਮੰਦਰਾਂ ਨੂੰ ਤੂੰ ਢੁਹਾ ਦਿੱਤਾ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਤਿੰਨ ਸਿੱਖਾਂ ਨੂੰ ਤੂੰ ਸ਼ਹੀਦ ਕਰਵਾ ਦਿੱਤਾ। ਆਪਣੇ ਅਮਲ ਤੇ ਵੇਖ ਵੀ ਤੂੰ ਅਮਲ ਕਿਹੋ ਜਿਹੇ ਕਰਦਾ। ਅੱਜ ਦੇ ਬਚਨ ਵਿੱਚ ਗੁਰੂ ਪਾਤਸ਼ਾਹ ਨੇ ਗੁਰਮੁਖੋ ਮਨੁੱਖ ਦੇ ਵੈਸੇ ਕਰਮਾਂ ਦੀ ਵਿਚਾਰ ਬਹੁਤ ਲੰਬੀ ਹੈ, ਘੱਟੋ ਘੱਟ ਦੋ ਢਾਈ ਘੰਟੇ ਦਾ ਸਮਾਂ ਸਿਰਫ ਕਰਮ ਦੀ ਵਿਚਾਰ ਸਮਝਣ ਵਾਸਤੇ ਚਾਹੀਦਾ। ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਆਪ ਕੀਤੇ ਹੋਏ ਕਰਮ ਤੇ ਫਿਰ ਉਹਨਾਂ ਦਾ ਦੋਸ਼ ਕਿਸੇ ਦੂਜੇ ਤੇ ਨਾ ਦਈਂ, ਕਿਉਂਕਿ ਜਿਹੜਾ ਬੀਜਿਆ ਉਹ ਭੁਗਤਣਾ ਤੈਨੂੰ ਹੀ ਪੈਣਾ। ਜਿਹਾ ਬੀਜਿਆ ਸੋ ਲੁਣੈ, ਕਰਮਾ ਸੰਦੜਾ ਖੇਤ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਦੋ ਜੋਗ। ਗੁਰੂ ਪਾਤਸ਼ਾਹ ਕਹਿੰਦੇ ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡਾ ਕਰਮ ਵੀ ਸ਼ੁੱਧ ਹੋ ਜਾਵੇ, ਸਾਡੀ ਕਰਨੀ ਸ਼ੁੱਧ ਹੋ ਜਾਵੇ, ਸਾਡੀ ਅੰਦਰ ਦੀ ਨੀਅਤ ਰਾਸ ਹੋ ਜਾਵੇ। ਇਹ ਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਆਓ ਇੱਕ ਦੋ ਮਿੰਟ ਦਾ ਸਮਾਂ ਗੁਰੂ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ।